ਅੱਜ ਫੇਰ ਲੱਗੀ ਨਜ਼ਰ ਪੰਜਾਬ ਦੀ ਪੰਜਾਬ ਨੂੰ ਕੋਈ ਮਿਰਚਾਂ ਵਾਰੂ ਪੰਜਾਬ ਨੂੰ ਅੱਜ ਫੇਰ ਮੈਂ ਸਮਝਦਾ ਕਿ ਨਜ਼ਰ ਲੱਗੀ ਹੋਈ ਆ ਕਿਉਂਕਿ ਪੰਜਾਬ ਐਸੇ ਦੌਰ ਦੇ ਵਿੱਚ ਲੰਘ ਰਿਹਾ ਹੈ ਦੇਖੋ ਕੋਈ ਵੀ ਦੇਸ਼ ਨੂੰ ਕਿਸੇ ਸਟੇਟ ਨੂੰ ਭਾਵੇਂ ਆਪਾਂ ਵਰਲਡ ਪਾਵਰ ਦੀ ਗੱਲ ਕਰ ਲਈਏ ਕੋਈ ਵਰਲਡ ਪਾਵਰ ਕੰਟਰੀਆਂ ਨੇ ਆਪਾਂ ਆਪਣੇ ਦੇਸ਼ ਨੂੰ ਵੀ ਵਰਲਡ ਪਾਵਰਾਂ ਦੇ ਵਿੱਚ ਮੰਨਦੇ ਆ ਹੁਣ ਤਾਂ ਪਰ ਵਰਲਡ ਪਾਵਰ ਜਿਹੜੇ ਦੇਸ਼ ਨੇ ਉਹਦੀ ਤਰੱਕੀ ਲਈ ਬਹੁਤ ਚੀਜ਼ਾਂ ਜੋੜ ਕੇ ਤਰੱਕੀ ਬਣਦੀ ਆ ਇੰਡਸਟਰੀ ਹੋ ਗਈ ਕਾਰੋਬਾਰ ਹੋ ਗਿਆ ਅਮਨ ਸ਼ਾਂਤੀ ਹੋ ਗਈ ਹਰ ਚੀਜ਼ ਜੇ ਠੀਕ ਹੋਊਗੀ ਤਾਂ ਕਿਤੇ ਜਾ ਕੇ ਕੋਈ ਦੇਸ਼ ਕੋਈ ਸਟੇਟ ਤਰੱਕੀ ਕਰ ਸਕਦਾ ਅੱਜ ਪੰਜਾਬ ਦੇ ਜਿਹੜੇ ਹਾਲਾਤਾਂ ਦੀ ਗੱਲ ਕਰੀਏ ਮੈਂ ਜੇ ਥੋੜੀ ਜੀ ਗੱਲ ਖੋਲ੍ਹ ਕੇ ਕਰਨੀ ਚਾਹੁੰਦਾ ਕਿ ਪੰਜਾਬ ਸ਼ੁਰੂ ਤੋਂ ਕਾਮਿਆਂ ਦੀ ਮਿਹਨਤੀ ਲੋਕਾਂ ਦੀ ਕਿ ਮਿਹਨਤ ਕਰਨ ਵਾਲੇ ਲੋਕਾਂ ਦੀ ਧਰਤੀ ਹੈ ਦੇਸ਼ ਜਦ ਹੁੰਦਾ ਹੈ ਦੇਸ਼ ਜਦ ਹੋਣ ਤੋਂ ਬਾਅਦ ਬੜੀ ਲੜੰਬੀ ਲੜਾਈ ਲੜੀ ਜਾਂਦੀ ਹੈ ਇਸ ਗੱਲ ਲਈ ਕਿ ਸਿਰਫ ਕਿ ਭਾਸ਼ਾ ਦੇ ਆਧਾਰ ਤੇ ਸਾਨੂੰ ਪੰਜਾਬੀ ਸੂਬਾ ਮਿਲ ਜੇ 15 ਸਾਲ 16 ਸਾਲ ਲੜਾਈ ਲੜੀ ਫਿਰ ਕਿਤੇ ਜਾ ਕੇ ਪੰਜਾਬੀ ਸੂਬਾ ਬਣਿਆ ਉਹ ਵੀ ਅਧੂਰਾ ਮਿਲਿਆ ਬਹੁਤ ਕੁਝ ਖੋਲਿਆ ਗਿਆ ਪਾਣੀਆਂ ਦੇ ਹੱਕ ਖੋਲੇ ਗਏ ਪੰਜਾਬੀ ਬੋਲ ਦੇ ਇਲਾਕੇ ਖੋਲੇ ਗਏ ਚੰਡੀਗੜ੍ਹ ਇੱਕ ਬਣਾ ਦਿੱਤਾ ਗਿਆ ਟੈਂਪਰੇਰੀ ਕਿ ਹਰਿਆਣਾ ਤੇ ਪੰਜਾਬ ਦੀ ਰਾਜਧਾਨੀ ਚੰਡੀਗੜ੍ਹ ਹੈ ਕਿ ਜਦੋਂ ਤੱਕ ਹਰਿਆਣਾ ਆਪਣੀ ਵੱਖਰੀ ਵਿਧਾਨ ਸਭਾ ਵੱਖਰੀ ਆਪਣੀ ਸਾਰੀ ਨਹੀਂ ਬਣਾ ਲੈਂਦਾ ਉਦੋਂ ਤੱਕ ਹਰਿਆਣਾ ਵੀ ਇੱਥੇ ਆਪਣੀ ਰਾਜਧਾਨੀ ਤੌਰ ਤੇ ਵਰਤ ਸਕਦਾ ਹੈ ਪਰ ਕਿਵੇਂ ਕੇਂਦਰ ਦੀ ਸਰਕਾਰ ਲੰਬਾ ਸਮਾਂ ਕਾਂਗਰਸ ਦੀ ਰਹੀ ਆ ਹੁਣ ਪਿਛਲੇ 11 ਸਾਲ ਤੋਂ ਲਗਾਤਾਰ ਬੀਜੇਪੀ ਦੀ ਸਰਕਾਰ 10 ਸਾਲ ਪਹਿਲਾਂ ਤੇ 1 ਸਾਲ ਦੇ ਲਗਭਗ ਇਹ ਹੋ ਚੁੱਕਿਆ ਚੰਡੀਗੜ੍ਹ ਦੇ ਹਰ ਸਟੈਪ ਹਰ ਸਟੈਪ ਅਧਿਕਾਰ ਨੇ ਜਿਹੜੇ ਉਹ ਖੋਈ ਜਾ ਰਹੇ ਨੇ ਜੇ ਪੰਜਾਬ ਦੀ ਗੱਲ ਕਰੀਏ ਤਾ ਅੱਜ ਪੰਜਾਬ ਇਹੋ ਜਿਹੇ ਹਾਲਾਤਾਂ ਦੇ ਵਿੱਚ ਫਸਿਆ ਹੋਇਆ ਹੈ ਪਿਛਲੇ 50 ਦਿਨ ਦੇ ਵਿੱਚ 10 ਤੋਂ ਵੱਧ ਗਰਨੇਟ ਹਮਲੇ ਹੋ ਚੁੱਕੇ ਨੇ ਉਹ ਮੈਂ ਕਹਿੰਦੇ ਨੇ ਕੀ ਜੇ ਗੱਡੀ ਕਿਸੇ ਅਣਜਾਣ ਡਰਾਈਵਰ ਨੂੰ ਫੜਾ ਦਿਓ ਤਾਂ ਠੁੱਕੀ ਓ ਠੁੱਕੀ ਅੱਜ ਪੰਜਾਬ ਦੀ ਜਿਹੜੀ ਸੱਤਾ ਉਹ ਉਹ ਲੋਕਾਂ ਕੋਲ ਚਲੀ ਗਈ ਹੈ ਜਿਨ੍ਹਾਂ ਨੂੰ ਸਿਰਫ ਤੇ ਸਿਰਫ ਬੋਰਡ ਤੋਂ ਬਿਨਾ ਭਮੋਂ ਕਿਸੇ ਦੀ ਕਿਰਦਾਰਕੁਸ਼ੀ ਕਰਨ ਜੋ ਮਰਜ਼ੀ ਝੂਠ ਦੁਫਾਨ ਬੋਲਣ ਜੋ ਮਰਜ਼ੀ ਕਰਨਾ ਪਵੇ ਸਿਰਫ ਉਹਨਾਂ ਨੂੰ ਸੱਤਾ ਚਾਹੀਦੀ ਆ ਪੰਜਾਬ ਨਾਲ ਕੋਈ ਪਿਆਰ ਨਹੀਂ ਕੋਈ ਵੀ ਗਨਵਾਤਵਾਦਾ ਦਾ ਦੌਰ ਲੰਘਿਆ ਉਹ ਤੋਂ ਮਸਾਂ ਉੱਪਰੇ ਸੀ ਮਸਾਂ ਪੰਜਾਬ ਨੂੰ ਲੀਹੋਂ ਚਾੜਨ ਲਈ ਪਿਛਲੇ 20 ਸਾਲ ਦੇ ਵਿੱਚ ਜ਼ੋਰ ਲਾਇਆ ਗਿਆ ਪਰ ਮੈਂ ਸਮਝਦਾ ਕਿ ਜਿਹੜਾ ਪਿਛਲੇ 97 ਦੇ ਉਲੋਕੇ ਆ 22 ਤੱਕ ਜਿਹੜਾ ਸਰਕਾਰਾਂ ਨੇ ਪੰਜਾਬ ਨੂੰ ਲੀਹੇ ਲਿਆਉਣ ਲਈ ਜ਼ੋਰ ਲਾਇਆ ਉਹ ਸਾਰਾ ਆਮ ਆਦਮੀ ਪਾਰਟੀ ਮਲਿਆ ਮੇਟ ਕਰਕੇ ਜਾਊਗੀ 97 ਦੇ ਪਹਿਲਾਂ ਤਾਂ ਪੰਜਾਬ ਸਥਿਰੀ ਨਹੀਂ ਸੀ ਜੋ 78 80 ਤੋਂ ਕੰਮ ਸ਼ੁਰੂ ਹੋਇਆ ਜਾ ਕੇ 97 'ਚ ਜਾ ਕੇ ਰੁਕਿਆ ਉਦੋਂ ਪਹਿਲਾਂ ਮੋਰਚੇ ਲੱਗਦੇ ਰਹੇ ਪੰਜਾਬੀ ਸੂਬਾ ਬਣਾਉਣ ਲਈ ਮਤਲਬ 47 ਤੋਂ ਲੈ ਕੇ 97 ਤੱਕ ਲੜਾਈ ਲੜਨ ਤੋਂ ਬਾਅਦ 97 'ਚ ਜਾ ਕੇ ਕਿਤੇ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਬਿੱਲ ਮਾਫ ਹਰ ਵਰਗ ਨੂੰ ਅੱਗੇ ਕਰਕੇ ਤਕੜਾ ਕਰਨੀ ਸ਼੍ਰੋਮਣੀ ਕਾਲ ਦੇ ਲਈ ਉਦੋਂ ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਉਦੋਂ ਹਾਲਾਂਕਿ ਭਾਜਪਾ ਦੇ ਨਾਲ ਸਾਂਝ ਸੀ ਅੱਗੇ ਜਿਹੜਾ ਤੋਰਿਆ ਸੀ 97 ਤੋਂ ਅੱਗੇ ਤੋਰਿਆ ਫਿਰ ਰਫ਼ਤਾਰ ਰੁਕੀ 7 ਤੋਂ 17 ਲੈਕ ਬਾਕੀ ਗੱਲਾਂ ਆਪਾਂ ਇੱਕ ਪਾਸੇ ਰੱਖ ਲਈਏ ਜੇ ਖਾਮੀਆਂ ਨੂੰ ਤੁਸੀਂ ਗਲਤੀਆਂ ਨੂੰ ਅਣਜਾਣਪਨੇ ਦੇ ਵਿੱਚ ਹੋਈਆਂ ਨੂੰ ਗੱਲਾਂ ਨੂੰ ਸਾਈਡ ਪਰ ਰੱਖ ਲਈਏ ਤਾਂ ਅਮਨ ਸ਼ਾਂਤੀ ਭਾਈਚਾਰਕ ਸਾਂਝ ਤਰੱਕੀ ਸਕੂਲ ਕਾਲਜ ਸੜਕਾਂ 에ਅਰਪੋਰਟ ਹਸਪਤਾਲ ਬਹੁਤ ਖੁਸ਼ ਹੈ ਅੱਜ ਹਾਲਾਤ ਇਹ ਨੇ ਕਿ ਪਿਛਲੇ 50 ਦਿਨ ਦੇ ਵਿੱਚ 10 ਗਰਨੇਟ ਹਮਲੇ ਨੇ ਗਰਨੇਟ ਹਮਲੇ ਵੀ ਸੁਣੇ ਸੀ ਆਪਾਂ ਨੇ ਮਤਲਬ ਇੱਥੋਂ ਤੱਕ ਗੈਂਗਸਟਰਾਂ ਦੇ ਮੈਂ ਸਮਝਦਾ ਕਿ ਹੌਸਲੇ ਇੱਥੋਂ ਤੱਕ ਵੱਧ ਚੁੱਕੇ ਨੇ ਕਿ ਪਹਿਲਾਂ ਇਹ ਨੌ ਸਿੱਖਿਆ ਸਰਕਾਰ ਜੇ ਸਰਕਾਰ ਬਣਦੀ ਤੋਂ ਸਟਾਰਟ ਕਰ ਲਈਏ ਪਹਿਲਾਂ ਨਾਮੀ ਸਿੰਗਰ ਜਿਹਦਾ ਪੂਰੀ ਦੁਨੀਆ ਚ ਨਾਮ ਸੀ ਬੇਸ਼ੱਕ ਉਹਨੇ 2022 ਦੀ ਇਲੈਕਸ਼ਨ ਕਾਂਗਰਸ ਪਾਰਟੀ ਤੋਂ ਲੜੀ ਉਹਦੀ ਸਿਕਿਉਰਟੀ ਵਾਪਸ ਲੈ ਕੇ ਪੂਰੀ ਥਿੱਲੀ ਡਾਈ ਗਈ ਇਹ ਨੌ ਸਿੱਖਿਆ ਕੰਮ ਸੀ ਇਹ ਸਿਕਿਉਰਟੀ ਘਟਾਉਣੇ ਥ੍ਰੈਟ ਵਾਲਾ ਬੰਦਾ ਹੋਵੇ ਘਟਾ ਕੇ ਫਿਰ ਉਹਦੀ ਗਿੱਲੀ ਡਾਉਣੀ ਥਿੱਲੀ ਡਾਣੀ ਜਿਵੇਂ ਆਪਾਂ ਕਹਿੰਨੇ ਕਿ ਥਿੱਲੀ ਡਾਤੀ ਕਿ ਬਾਪਸ ਜੀ ਉਹਦਾ ਪੰਨੂ ਮੁੱਖ ਮੰਤਰੀ ਦਾ ਸਲਾਹਕਾਰ ਮੀਡੀਆ ਸਲਾਹਕਾਰ ਟਵੀਟ ਕਰ ਕਰ ਪੋਸਟਾਂ ਪਾਪਾ ਦੱਸ ਰਿਆ ਤੇ 2-4 ਦਿਨ ਹੀ ਨੰਗੜ ਦਿੱਤੇ ਅਗਲਿਆਂ ਨੇ ਉਹ ਕਾਰਵਾਈ ਕਰ ਦਿੱਤੀ ਜਿਹੜਾ ਗੈਂਗਸਟਰ ਉਹਦੀ ਜ਼ਿੰਮੇਵਾਰੀ ਚੱਕਦਾ ਲਾਰੈਂਸ ਮਸਨੋਈ ਜਿਹੜਾ ਮੈਂ ਸਮਝਦਾ ਇੰਡੀਆ ਦਾ ਅੱਜ ਪਹਿਲੇ ਨੰਬਰਾਂ ਦੇ ਵਿੱਚ ਗੈਂਗਸਟਰ ਹੈ ਜਿਹੜਾ ਸਲਮਾਨ ਖਾਨ ਨੂੰ ਵੀ ਧਮਕੀਆਂ ਦਿੰਦਾ ਇਹਦੇ ਪਿੱਛੇ ਕਈ ਵਾਰੀ ਸਾਦਿਸ਼ ਵੀ ਲੱਗਦੀ ਆ ਕਿ ਕਿਤੇ ਏਜੰਸੀਆਂ ਇਹਨਾਂ ਬੰਦਿਆਂ ਨੂੰ ਵਰਤ ਕੇ ਇੱਕ ਖਾਸ ਬੰਦੇ ਨੂੰ ਟਾਰਗੇਟ ਤਾਂ ਨਹੀਂ ਕਰ ਰਹੀ ਸਲਮਾਨ ਖਾਨ ਨੂੰ ਜਿਵੇਂ ਟਾਰਗੇਟ ਕਰ ਰਿਹਾ ਉਹ ਜਿਵੇਂ ਪੰਜਾਬ ਦੇ ਵਿੱਚ ਸਿੱਧੂ ਮਸੇਵਾਲ ਕੌਮ ਦੀ ਪੰਜਾਬ ਦੀ ਸਿੱਖੀ ਦੀ ਗੱਲ ਲੱਗਿਆ ਸੀ ਕਰਨ ਕਿਤੇ ਟਾਰਗੇਟ ਕੀਤਾ ਗਿਆ ਹੋਵੇ ਮਕਸਦ ਇਹ ਹੈ ਕਿ ਗੈਂਗਸਟਰ ਫਰੋਤੀਆਂ ਮੰਗਦੇ ਨੇ ਧਮਕੀਆਂ ਦਿੰਦੇ ਨੇ ਗੋਲੀਆਂ ਚਲਾਉਂਦੇ ਨੇ ਨਾਲ ਆਪਣੇ ਇੱਕ ਏਜੰਡਾ ਤੈਅ ਕਰਦੇ ਨੇ ਹੁਣ ਇਹ ਹਾਲਾਤ ਨੇ ਕਿ ਫਰੋਤੀਆਂ ਮੰਗਣ ਵਾਲੇ ਬੰਦੇ ਪੰਜਾਬ ਦੀ ਭਾਈਚਾਰਕ ਸਾਂਝ ਨੂੰ ਅੱਗ ਲਾਉਣ ਵਾਲੇ ਬੰਦੇ ਆ ਅੱਜ ਜੇ ਕੋਈ ਫਰੋਤੀ ਨਹੀਂ ਦਿੰਦਾ ਤਾਂ ਘਰ ਤੇ ਗਰਨੇਡ ਦਾ ਹਮਲਾ ਕਰ ਦਿੰਦੇ ਨੇ ਸ੍ਰੀਆਮ ਲਾਰੈਂਸ ਬਸਨੋਈ ਨੇ ਜੇਲ੍ਹ ਦੇ ਵਿੱਚ ਮੰਨਿਆ ਕਿ ਮੈਂ ਕਤਲ ਕਰਵਾਇਆ ਕਿਉਂ ਕਰਵਾਇਆ ਸ੍ਰੀਆਮ ਉਹ ਸੁਲੇਮਾਨ ਖਾਨ ਨੂੰ ਧਮਕੀਆਂ ਦੇ ਰਿਹਾ ਉਹ ਤੋਂ ਅੱਗੇ ਜਾਈਏ ਆ ਕਿੰਨੇ ਹੁਣ ਗੈਂਗਸਟਰ ਤੁਰੇ ਫਿਰਦੇ ਨੇ ਕਿੰਨੀਆਂ ਸ੍ਰੀਆਮ ਧਮਕੀਆਂ ਨੇ ਜੀ ਟੈਕਨੋਲੋਜੀ ਦਾ ਜ਼ਮਾਨਾ ਜੇ ਤੁਸੀਂ ਕਹੋ ਵੀ ਇਹਨਾਂ ਨੂੰ ਪ੍ਰਸ਼ਾਸਨ ਫੜ ਨਹੀਂ ਸਕਦਾ ਇਹ ਗੱਲ ਬਿਲਕੁਲ ਪੁਲੇਖਾ ਕਢਦੇ ਹੋ ਕਿ ਫੜ ਸਕਦਾ ਜੇ ਕਰਨ ਭਰਾਵੇ ਤਾਂ ਯੂਪੀ ਵਰਗਾ ਸਟੇਟ ਜਿਹੜੀ ਆਪਾਂ ਪੰਜਾਬੀ ਕਹਿੰਦੇ ਹੁੰਦੇ ਸੀ ਕਿ ਯਾਰ ਯੂਪੀ ਬਣਾਉਂਦੇ ਆ ਤੁਸੀਂ ਤਾਂ ਬਿਹਾਰ ਬਣਾਉਂਦੇ ਆ ਯਾਰ ਇਹ ਉਧਾਰਨ ਕਿਉਂ ਨੰਦੇ ਸੀ ਕਿਉਂਕਿ ਉੱਥੇ ਗੁੰਡਾਗਰਦੀ ਸੀ ਗੈਂਗਸਟਰ ਸੀ ਗੋਲੀਆਂ ਸੀ ਧਮਕੀਆਂ ਸੀ ਗੈਂਗਵਾਰ ਸੀ ਪੰਜਾਬ ਵਰਗਾ ਸੂਬਾ ਜਿੱਥੇ ਕੋਈ ਜੰਗਲ ਨਹੀਂ ਕੋਈ ਲੁਕਣ ਵਾਲੀ ਇਹ ਜੀ ਥਾਂ ਨਹੀਂ ਟੈਕਨੋਲੋਜੀ ਇੱਕ ਨੰਬਰ ਆ ਉੱਥੇ ਸ੍ਰਿਆਮ ਧਮਕੀਆਂ ਨੇ ਸ੍ਰਿਆਮ ਮਤਲਬ ਗੋਲੀਆਂ ਨੇ ਆਪਾਂ ਨੂੰ ਤਾਂ ਜਿਹੜੀਆਂ ਆਪਣੇ ਸਾਹਮਣੇ ਆਉਂਦੀਆਂ ਨੇ 5% ਵੀ ਫਰੋਤੀਆਂ ਦੇ ਕੇਸ ਨਹੀਂ ਹੈਗੇ 5% ਵੀ ਜਿੰਨੇ ਛੋਟੇ ਲੈਵਲ ਦੇ ਬਿਜ਼ਨਸਮੈਨ ਵੱਡੇ ਲੈਵਲ ਦੇ ਬਿਜ਼ਨਸਮੈਨ ਅੜ ਤਿਆਂ ਤੱਕ ਫਰੋਤੀਆਂ ਕੋਈ ਨਹੀਂ ਦਿੰਦਾ ਤਾਂ ਗੋਲੀਆਂ ਤੇ ਧਮਕੀਆਂ ਆ ਹੁਣ ਆਪਾਂ ਅੰਮ੍ਰਿਤਸਰ ਦੇ ਵਿੱਚ ਦੇਖੋ ਸ੍ਰਿਆਮ ਜਰਨਲਿਸਟ ਨੂੰ ਇੰਟਰਵਿਊ ਆ ਦੇ ਦੇ ਕਹਰੇ ਨੇ ਕਿ ਦੇਖੋ ਅਸੀਂ ਪੁਲਿਸ ਨੂੰ ਟ੍ਰੇਲਰ ਦਿਖਾ ਤਿਆ ਥਾਣੇ ਤੇ ਹਮਲਾ ਸੋ ਜਿਹੜੇ ਸਟੇਟ ਦੇ ਥਾਣੇ ਤੇ ਗੈਂਗਸਟਰ ਲਲਕਾਰਾ ਮਾਰ ਕੇ ਗ੍ਰਨੇਡ ਸੁੱਟ ਰਹੇ ਨੇ ਤੇ ਅੱਗੋਂ ਪੁਲਿਸ ਤੇ ਨਾਉ ਸੁਖੀਆ ਸਰਕਾਰ ਤੇ ਨਲਾਇਕਾਂ ਦੀ ਸਰਕਾਰ ਤੇ ਪ੍ਰਸ਼ਾਸਨ ਇਹ ਕਹਿ ਰਿਹਾ ਕਿ ਥਾਣੇ ਜਿੱਤਾ ਦੀ ਟਾਇਰ ਫਟ ਗਿਆ ਉਹ ਤਾਂ ਟਾਇਰ ਫਟਣ ਦਾ ਧਮਾਕਾ ਸੀ ਤੇ ਅਗਰ ਇਹ ਲਲਕਾਰਾ ਮਾਰ ਕੇ ਬੇਠੋ ਕੇ ਇੱਕ ਫੇਰ ਉਹਦਾ ਜਵਾਬ ਕੀ ਆ ਹੁਣ ਘਰਾਂ ਤੇ ਹਮਲੇ ਹੋ ਰਹੇ ਨੇ ਸਰੀਆਮ ਵੀਡੀਓ ਸਾਹਮਣੇ ਆ ਚੁੱਕੀਆਂ ਨੇ ਮੈਂ ਜਿੱਥੋਂ ਗੱਲ ਸਟਾਰਟ ਕਰੀ ਸੀ ਕਿ ਪੰਜਾਬ ਜਿਹੜਾ ਤਰੱਕੀ ਦੀ ਰਫ਼ਤਾਰ ਲੀਹੋਂ ਉੱਤਰ ਚੁੱਕੀ ਆ ਮੈਂ ਉੱਥੇ ਆ ਰਿਹਾ ਅਸਲੀ ਗੱਲ ਤੇ ਮੁੱਦਾ ਮੇਰਾ ਕੀ ਆ ਪਤਾ ਪਨ ਸਾਰਿਆਂ ਨੂੰ ਆ ਤੁਸੀਂ ਖਬਰਾਂ ਵੀ ਦੇਖ ਲੀਆਂ ਟੀਵੀ ਵੀ ਸੁਣ ਲਏ ਕਿ ਗੈਂਗਸਟਰ ਧਮਕੀਆਂ ਦੇ ਰਹੇ ਨੇ ਗੈਂਗਸਟਰ ਗੋਲੀਆਂ ਚਲਾ ਰਹੇ ਨੇ ਗੈਂਗਸਟਰ ਥਾਣਿਆਂ 'ਚ ਗ੍ਰਨੇਡ ਮਾਰ ਰਹੇ ਨੇ ਸਰੀਆਮ ਲਲਕਾਰੇ ਮਾਰਦੇ ਫਿਰਦੇ ਨੇ ਪੰਜਾਬ 'ਚ ਤੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਸੁੱਤੀ ਪਈ ਆ ਪ੍ਰਧਾਨ ਨੁਕਸਾਨ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਤੱਕ ਆਪਾਂ ਨੂੰ ਭੋਗਣਾ ਪੈਣਾ। ਜਦੋਂ ਸ੍ਰੀਆਮ ਇੱਥੇ ਗ੍ਰਨੇਡ ਮਾਰੇ ਜਾ ਰਹੇ ਨੇ, ਧਮਕੀਆਂ ਮਾਰੀਆਂ ਜਾ ਰਹੀਆਂ ਨੇ, ਥਾਣਿਆਂ ਤੇ ਹਮਲੇ ਹੋ ਰਹੇ ਨੇ। ਤੁਸੀਂ ਇਹ ਦੱਸੋ ਵੀ ਇੱਥੇ ਪੰਜਾਬ ਚ ਕੰਡਸਟਰੀ ਕੌਣ ਲਾਏਗਾ, ਕੌਣ ਬਿਜ਼ਨਸ ਕਰੇਗਾ? ਕੌਣ ਕਾਰੋਬਾਰ ਕਰੇਗਾ, ਕੌਣ ਇੱਥੇ ਇਨਵੈਸਟਮੈਂਟ ਕਰੇਗਾ? ਦੁਬਈ ਵਰਗੇ ਦੇਸ਼ ਨੇ ਜਦੋਂ ਤੱਕ ਉਹਨਾਂ ਨੂੰ ਲੱਗਿਆ ਕਿ ਸਾਡੇ ਕੋਲ ਤੇਲ ਸੀ, ਜੋ ਤੇਲ ਕਟਿਆ ਅਗਲਿਆਂ ਨੇ ਟੂਰਿਸਟ ਪਲੇਸ ਬਣਾ ਲਈ। ਪੂਰੀ ਵਰਲਡ ਤੋਂ ਉੱਥੇ ਲੋਕ ਜਾਂਦੇ ਨੇ ਤਾਂ ਕਿ ਜੇ ਹੁਣ ਉੱਥੇ ਗੋਲੀਆਂ ਚੱਲਣ ਲੱਗ ਜਾਣ ਹਮਲੇ ਹੋਣ ਲੱਗ ਜਾਣ ਗ੍ਰਨੇਡ ਹਮਲੇ ਹੋਣ ਲੱਗ ਜਾਣ ਰਾਕਟ ਲਾਂਚਰ ਚੱਲਣ ਲੱਗ ਜਾਣ ਉੱਥੇ ਕਿਹੜਾ ਜਾਊਗਾ ਉੱਥੇ ਦੁਬਈ ਦੇ ਵਿੱਚ ਨਹੀਂ ਜਾ ਸਕਦਾ ਨਾ ਜੋ ਪੰਜਾਬ ਦੇ ਵਿੱਚ ਗੁਰੂ ਧਾਮਾਂ ਤੇ ਬੈਠੇ ਸੇਵਾਦਾਰਾਂ ਤੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਆਪਣੇ ਬੰਦੇ ਬਾਵਾ ਕਰਦੇ ਨੇ ਇਹਦੇ ਨਾਲ ਪੰਜਾਬ ਦਾ ਕੌਮ ਦਾ ਸਿੱਖ ਕੌਮ ਦਾ ਇਸ ਦਸਤਾਰ ਦਾ ਅਕਸ ਘਟਿਆ ਕਿ ਵਧਿਆ ਪੂਰੀ ਦੁਨੀਆ ਦੇ ਵਿੱਚ ਘਟਿਆ ਕਿਉਂਕਿ ਉਹ ਪ੍ਰਮਾਤਮਾ ਦਾ ਜਿਹੜਾ ਕੇਂਦਰ ਗੁਰੂ ਰਾਮਦਾਸ ਦੀ ਨਗਰੀ ਅੱਜ ਅੰਮ੍ਰਿਤਸਰ ਜ਼ਿਲ੍ਹੇ ਦੇ ਥਾਣਿਆਂ ਤੇ ਹਮਲੇ ਦੇਖੋ ਉਧਰ ਕਿਸਾਨ ਆਪਣੇ ਧਰਨਿਆਂ ਤੇ ਬੈਠੇ ਨੇ ਦੋ ਤਿੰਨ ਸਾਲ ਹੋ ਗਏ ਖਰਨੋਰੀ ਬਾਰਡਰ ਬੰਦ ਪਿਆ ਸ਼ੰਭੂ ਬਾਰਡਰ ਬੰਦ ਪਿਆ ਹਨ ਹਨ ਲਲਾ ਹੋਈ ਪਈ ਆ ਡੱਲੇ ਵਾਲ ਸਾਹ ਮਰਨ ਵਰਤੇ ਬੈਠੇ ਨੇ ਤੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਸੁੱਤੀ ਪਈ ਆ ਤੇ ਪੰਜਾਬ ਦੀ ਤਰੱਕੀ ਦੀ ਰਫਤਾਰ ਰੁਕ ਚੁੱਕੀ ਆ ਮੈਂ ਸਮਝਦਾ ਕਿ ਰੁਕ ਨਹੀਂ ਚੁੱਕੀ ਇਹ ਸਰਕਾਰਾਂ ਨੇ ਰੋਕੀ ਹੋਈ ਆ ਪੰਜਾਬ ਨੂੰ ਆਰਥਿਕ ਤੌਰ ਤੇ ਸਮਾਜਿਕ ਤੌਰ ਤੇ ਧਾਰਮਿਕ ਤੌਰ ਤੇ ਭਾਈਚਾਰਕ ਸਾਂਝ ਦੇ ਤੌਰ ਤੇ ਤਰੱਕੀ ਦੇ ਤੌਰ ਤੇ ਤੋੜਿਆ ਮਰੋੜਿਆ ਜਾ ਰਿਹਾ ਹੈ ਮਕਸਦ ਇਹ ਆ ਇਹ ਦਿੱਲੀ ਏਜੰਡਾ ਪਾਰਟੀਆਂ ਦਾ ਮਕਸਦ ਇੱਕੋ ਆ ਏਜੰਸੀਆਂ ਦਾ ਮਕਸਦ ਇੱਕੋ ਆ ਕਿ ਸਟੇਟ ਨੂੰ ਇਹਨਾਂ ਡਿਸਟਰਬ ਕਰ ਦੋ ਤੇ ਇੱਥੇ ਫਿਰ ਜੰਮੂ ਕਸ਼ਮੀਰ ਉਧਰ ਮੰਗ ਲਾ ਕੇ ਗਵਰਨਰ ਰੀ ਰਾਜ ਫਿਰ ਕੇਂਦਰ ਨਜ਼ਾਰੇ ਲਊ ਆਪਣੇ ਹਿਸਾਬ ਨਾਲ ਚੱਲੂ ਵੇ ਪਾਈ ਜਾਏ ਰੌਲਾ ਫਿਰ ਆ ਅੱਜ ਦੀ ਜਿਹੜੀ ਨਵੀਂ ਨੌਜਵਾਨ ਪੀੜ੍ਹੀ ਕਿਉਂਕਿ ਅਸੀਂ 40 41 ਸਾਲ ਵਾਲੇ ਆ ਜਿਹੜੇ 20-22 ਸਾਲ ਵਾਲੇ ਨੇ ਉਹ ਮਾੜਾ-ਮੋਟਾ ਮੇਰੇ ਹੱਥ ਮੰਨ ਕੇ ਬੇਨਤੀ ਆ ਕੋਈ ਕੁਝ ਆਪਾਂ ਮਾੜਾ ਮੋਟਾ ਪੜ੍ਹੀਏ ਸੁਣੀਏ ਤੇ ਸਮਝੀਏ ਐਵੇਂ ਹਰੇਕ ਦੇ ਮਗਰ ਹਲਲ ਲਲਾ ਨਾ ਕਰਕੇ ਪੈ ਜਿਏ ਕਰੋ ਬਦਲਾ ਬਦਲਾ ਇਹ ਬਦਲਾ ਨੇ ਠੋਕ ਤਾ ਪੰਜਾਬ ਇਹਨੂੰ ਮਸਾਲੇ ਨੂੰ ਦੇਖ ਕੇ ਗਾਹਾਂ ਨਾ ਕੱਢੋ ਕਿ ਹਮਲਾ ਹੋ ਗਿਆ ਗ੍ਰੇਨੇਟ ਮਾਰਤੇ ਆ ਗੋਲੀਆਂ ਚੱਲ ਗਈਆਂ ਧਮਕੀ ਹੋ ਗਈ ਸਵਾਦ ਨਾ ਲਓ ਇਹ ਆਪਣੀਆਂ ਪੀੜੀਆਂ ਨੂੰ ਭੋਗਣਾ ਪੈਣਾ ਆਪਣੀਆਂ ਪੀੜੀਆਂ ਨੂੰ ਇਹਦਾ ਫੜ ਭੋਗਣਾ ਪੈਣਾ ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਆਰਥਿਕ ਤੌਰ ਤੇ ਪੰਜਾਬ ਦਾ ਨੁਕਸਾਨ ਹੋ ਰਿਹਾ ਹੈ ਕੋਈ ਇੰਡਸਟਰੀ ਨਹੀਂ ਹੋਊਗੀ ਕੋਈ ਕਾਰੋਬਾਰ ਨਹੀਂ ਹੋਊਗਾ ਚੰਗੇ ਬੰਦੇ ਇੱਥੋਂ ਭੱਜਣ ਲੱਗ ਗਏ ਜੁਪੀ ਬਿਹਾਰ ਚ ਫੈਕਟਰੀਆਂ ਜਾਣ ਲੱਗੀਆਂ ਤੇ ਪੰਜਾਬ ਦੇ ਵਿੱਚ ਆਪਾਂ ਜੁੱਤਮ ਜੁੱਤੀ ਹੋ ਰਹੇ ਆ ਆਪਦੇ ਵਿੱਚ ਇੱਥੇ ਆਪਾਂ ਜਿਹੜੇ ਕੋਈ ਆਪਣੀ ਪਾਰਟੀ ਉਹਨੂੰ ਨਿੰਦਣ ਤੋਂ ਵੀ ਨਾ ਕਮੀ ਨਹੀਂ ਹੋਰ ਕੋਈ ਇੱਕ ਝੰਡਾ ਤੈਅ ਕੀਤਾ ਗਿਆ ਅਜੰਡੇ ਦੇ ਤਹਿਤ ਇੱਕ ਪੂਰੇ ਅਜੰਡੇ ਦੇ ਤਹਿਤ ਪੰਜਾਬ ਨੂੰ ਬਰਬਾਦ ਕਰਨ ਲਈ ਇਹ ਸਰਕਾਰਾਂ ਲਗੀਆਂ ਹੋਈਆਂ ਨੇ। ਭਗਵੰਤ ਮਾਨ ਸਾਹਿਬ ਬੜੇ ਚਾਣ ਆ ਤੁਹਾਨੂੰ ਪੰਜਾਬ ਨੇ ਵੋਟਾਂ ਪਾਈਆਂ ਸੀ। ਬੜੇ ਪੰਜਾਬ ਨਾਲ ਬਦਲਾ ਲੈਂਦਾ ਸੀ। ਪਰ ਤੁਸੀਂ ਪੰਜਾਬ ਦਾ ਉਹ ਸਤਿਆਨਾਸ਼ ਕੀਤਾ। ਤੁਸੀਂ ਆਪਣੀ ਕੁਰਸੀ ਸੰਭਾਲਦੇ ਚੱਕਰ ਦੇ ਵਿੱਚ ਪੰਜਾਬ ਨੂੰ ਡੋਬ ਰਹੇ ਹੋ। ਕਿਉਂਕਿ ਤੁਹਾਡੇ ਨਾਲ ਪੀਏ ਆਪਣੇ ਨੇ, ਨਾ ਪ੍ਰਿੰਸੀਪਲ ਸੈਕਟਰੀ ਆਪਣਾ। ਨਾ ਮੀਡੀਆ ਸਲਾਹਕਾਰ ਆਪਣਾ ਨਾ ਵਿੱਤ ਸਲਾਹਕਾਰ ਆਪਣਾ ਤੁਹਾਡਾ ਆਪਣਾ ਕੁਝ ਵੀ ਨਹੀਂ ਤੁਹਾਡਾ ਸਾਰਾ ਕੁਝ ਦਿੱਲੀੋਂ ਲਾ ਕੇ ਭੇਜਿਆ ਹੋਇਆ ਤੁਹਾਡੇ ਪ੍ਰਸ਼ਾਸਨ ਕੰਟਰੋਲ ਚ ਨਹੀਂ ਜਾਂ ਫਿਰ ਏਜੰਸੀਆਂ ਪ੍ਰਸ਼ਾਸਨ ਨੂੰ ਕੰਟਰੋਲ ਕਰਕੇ ਚਲਾ ਰਹੀਆਂ ਨੇ ਕਹਿਣੋ ਕੋਈ ਗਰੇਜ਼ ਨਹੀਂ ਮਰ ਹਰੇਕ ਨੇ ਇੱਕ ਦਿਨ ਜਾਣਾ ਇੱਥੇ ਕਿਸੇ ਨੇ ਰਹਿਣਾ ਸਭ ਨੇ ਤੁਰ ਜਾਣਾ ਕਿਸੇ ਨੇ ਅੱਗੇ ਕਿਸੇ ਨੇ ਪਿੱਛੇ ਪਰ ਆਪਣੀ ਜਮੀਰ ਜਗਾ ਕੇ ਇਹਨਾਂ ਦੀ ਜਿਹੜੀ ਇਹ ਕਢਾਉਣੀ ਪਿਕਚਰ ਹੈ ਅਜੰਡਾ ਇਹਦਾ ਇਹਦਾ ਚਿਹਰਾ ਨੰਗਾ ਹੋਣਾ ਜ਼ਰੂਰੀ ਆ ਪੰਜਾਬ ਦੇ ਭਵਿੱਖ ਦੇ ਅੱਗੇ ਪੰਜਾਬ ਦੀ ਜਵਾਨੀ ਦੇ ਅੱਗੇ ਪੰਜਾਬ ਦੇ ਲੋਕਾਂ ਦੇ ਅੱਗੇ ਅੱਗੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਸਾਰੀਆਂ ਗੱਲਾਂ ਨੂੰ ਉਜਾਗਰ ਕਰਨਾ ਸਾਡਾ ਫਰਜ਼ ਬਣਦਾ ਸਾਰੇ ਬੰਦੇ ਬੋਲ ਕੇ ਦੱਸ ਕੇ ਇਹ ਗੱਲਾਂ ਨੂੰ ਉਜਾਗਰ ਕਰੀਏ ਕਿ ਅੱਖਾਂ ਖੋਲਹੀਏ ਕਿ ਪੰਜਾਬ ਨੂੰ ਤਰੱਕੀ ਦੇ ਕੌਣ ਲੈ ਕੇ ਜਾ ਸਕਦਾ ਪੰਜਾਬ ਦੀ ਭਾਈਚਾਰਕ ਸਾਂਝ ਬਹੁਤ ਜ਼ਰੂਰੀ ਆ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹੁਤ ਜ਼ਰੂਰੀ ਆ ਇਹ ਸਾਰਾ ਕੁਝ ਜੋ ਹੋ ਰਿਹਾ ਇਹ ਨਾਰਮਲ ਘਟਨਾਵਾਂ ਨਹੀਂ ਇਹ ਇੱਕ ਏਜੰਡੇ ਤਹਿਤ ਕੀਤੀਆਂ ਜਾ ਰਹੀਆਂ ਨੇ ਜਿਹੜੀਆਂ ਦੇ ਵਿੱਚ ਮੈਂ ਸਮਝਦਾ ਕਿ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਬਿਲਕੁਲ ਫੇਲ ਆ ਜਾਂ ਮਿਲੀ ਹੋਈ ਆ ਦੋਹੇ ਗੱਲਾਂ ਨੇ ਕਿਉਂਕਿ ਸਰਕਾਰਾਂ ਦੀ ਮਿਲੀ ਭੁਗਤ ਬਿਨਾ ਗੈਂਗਸਟਰਾਂ ਦੀਆਂ ਜੇਲ੍ਹਾਂ ਚੋਂ ਲੌਰੈਂਸ ਬਸਲੋਈ ਵਰਗੇ ਦੀਆਂ ਇੰਟਰਵਿਊ ਨਹੀਂ ਹੋ ਸਕਦੀਆਂ ਸਰਕਾਰਾਂ ਦੀਆਂ ਏਜੰਸੀਆਂ ਦੀ ਮਿਲੀ ਭੁਗਤ ਬਿਨਾ ਗੈਂਗਸਟਰਾਂ ਦੇ ਇੰਨੇ ਹੌਸਲੇ ਨਹੀਂ ਵੱਧ ਸਕਦੇ ਕਿ ਥਾਣਿਆਂ ਦੇ ਵਿੱਚ ਗ੍ਰਨੇਡ ਮਾਰਨ ਘਰਾਂ ਦੇ ਵਿੱਚ ਗ੍ਰਨੇਡ ਮਾਰਨ ਸਰਿਆਮ ਪੋਸਟਾਂ ਪਾ ਪਾ ਕੇ ਹਰੇਕ ਜਿਹੜਾ ਕੋਈ ਬਾਤ ਚੱਕਦਾ ਉਹਨੂੰ ਧਮਕੀ ਦੇਣ ਜਿਹੜਾ ਵੀ ਕੋਈ ਇਹਦੇ ਚਿਹਰੇ ਨੰਗਾ ਕਰਦਾ ਉਹਨੂੰ ਧਮਕੀਆਂ ਆਉਣ ਲੱਗ ਜਾਂਦੀਆਂ ਨੇ ਇਹ ਸਰਕਾਰਾਂ ਦੀ ਮੇਰੀ ਏਜੰਸੀਆਂ ਦੀ ਮਿਲੀ ਭੁਗਤ ਬਿਨਾ ਮੇਰੇ ਪੰਜਾਬ ਦੇ ਵੀਰੋ ਨਹੀਂ ਹੋ ਸਕਦਾ ਇਸ ਲਈ ਮੇਰੀ ਪੰਜਾਬ ਦੀ ਨੌਜਵਾਨੀ ਨੂੰ ਬੇਨਤੀ ਆ ਕਿ ਅਣਖ ਨੂੰ ਜਗਾਈਏ ਦਸਤਾਰਾਂ ਸਜਾਈਏ ਤੇ ਗੁਰੂਗ੍ਰੇ ਅਰਦਾਸ ਕਰਕੇ ਇੱਕ ਮੁੱਠੋ ਕੇ ਪੰਜਾਬ ਨੂੰ ਬਚਾਈਏ ਪੰਜਾਬ ਨੂੰ ਬਚਾਉਣਾ ਬਹੁਤ ਜ਼ਰੂਰੀ ਆ ਤੇ ਪੰਜਾਬ ਨੂੰ ਪੰਜਾਬ ਦੀ ਖੇਤਰੀ ਪਾਰਟੀ ਬਚਾ ਸਕਦੀ ਆ ਸੋ ਮੇਰੀ ਬੇਨਤੀ ਆ ਆਪਣੇ ਆਪਣੇ ਹੁੰਦੇ ਨੇ ਬਗਾਨੇ ਬਗਾਨੇ ਹੁੰਦੇ ਨੇ ਆਪਣੇਆਂ ਨੇ ਆਪਣੇਆਂ ਨੇ ਜੇ ਕੁਝ ਖਾਮੀਆਂ ਰਹੀਆਂ ਨੇ ਉਹਦੀ ਗਲਤੀ ਵੀ ਮੰਨ ਲਈ ਪਰ ਬਗਾਨਿਆਂ ਨੇ ਇੱਕ ਪੀੜੀ ਮਾਰ ਕੇ ਪੰਜਾਬ ਨੂੰ ਬਰਬਾਦ ਕਰਕੇ ਮੁੱਚ ਤੇ ਤਾਦ ਇੱਕ ਗਏ ਨੇ ਅਗਲੇ ਅੱਜ ਪੰਜਾਬ ਦੀ ਹਾਲ ਹਾਲਾਤ ਆ ਜਿਹੜੀ ਉਹ ਬੜੀ ਤਰਸਯੋਗ ਹੋਈ ਪਈ ਆ ਸਰੀਆਮ ਤੁਸੀਂ ਕਿਤੇ ਜਾ ਨਹੀਂ ਸਕਦੇ ਸਰੀਆਮ ਤੁਸੀਂ ਕੋਈ ਬਿਜ਼ਨਸ ਨਹੀਂ ਕਰ ਸਕਦੇ ਕਿਉਂਕਿ ਇਹ ਨਹੀਂ ਪਤਾ ਕਿਹੜੇ ਵੇਲੇ ਕਿਹੜੇ ਗੈਂਗਸਟਰ ਦਾ ਫੋਨ ਆ ਜਾਣਾ ਹੈ ਕਿ ਭਾਈ ਇੰਨੀ ਫਰੋਤੀ ਦੇ ਦੇ ਨਹੀਂ ਤੇਰੇ ਘਰ ਤੇ ਗ੍ਰਨੇਡ ਮਾਰਾਂਗੇ ਇਹ ਹਾਲਾਤ ਨੇ ਸਰਕਾਰ ਤੇ ਪ੍ਰਸ਼ਾਸਨ ਟੋਟਲ ਫੇਲ ਕਿਉਂਕਿ ਮਿਲੀ ਭੁਗਤ ਦੀ ਜਿਹੜੀ ਸ਼ੰਕਾ ਉਹ ਜਾਰ ਹੁੰਦੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਇਸੇ ਤਰ੍ਹਾਂ ਹੋਰ ਵੀ ਜਿਹੜੀਆਂ ਗੱਲਾਂ ਤੁਹਾਡੇ ਸਾਹਮਣੇ ਉਹ ਰੱਖਦੇ ਰਹਾਂਗੇ ਕਿਉਂਕਿ ਗੁਰੂ ਸਾਹਿਬ ਦੇ ਅੱਗੇ ਅਰਦਾਸ ਕਰਕੇ ਤੁਰਿਆ ਕਿ ਜੋ ਕੁਝ ਅੱਖਾਂ ਸਾਹਮਣੇ ਗਲਤ ਦਿਖ ਰਿਹਾ ਉਹਦੇ ਤੋਂ ਬੋਲਣ ਤੋਂ ਨਹੀਂ ਹਟਾਂਗੇ ਉਹਦੀ ਆਵਾਜ਼ ਆ ਜਿਹੜੀ ਉਹ ਗੁਰੂ ਸਾਹਿਬ ਬਲ ਅਤੇ ਬੁੱਧੀ ਤਾਕਤ ਬਖਸ਼ੇ ਉਹ ਚੱਕਦੇ ਰਹਾਂਗੇ